ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਰਾਜ ਕੋਲੇ ਪਹੁੰਚੇ ਪਿੰਡ ਸਹਿਣਾ ਜੀ। ਅੱਜ ਆਪਾਂ ਦੋ ਤੁਹਾਨੂੰ ਤੋਹਫੇ ਦਿਖਾ ਦਾਂ। ਪਹਿਲੇ ਨੰਬਰ ਤੇ ਨੀਲੀ ਰਾਵੀ ਸੂਈ ਸਵਾਈ, ਮਗਰ ਪਲੱਸ ਪੁਆਇੰਟ ਨੀਲੀ ਰਾਵੀ ਕੱਟੀ ਹੈ ਜੀ। ਕਦੋਂ ਸੂਈ ਆ, ਕਦੋਂ ਜੇਰ ਪਈ ਆ, ਕਿੰਨਾ ਦੁੱਧ ਬਾਅਦ ਕੱਢੂ, ਕਿਹੜਾ ਸੂਆ, ਉਹ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਇੱਕ ਤੁਹਾਨੂੰ ਆਪਾਂ ਪਲੂਣ ਕੱਟੀ ਦਿਖਾ ਦਿਆਂ, ਨਾੜੂ ਇਹਦਾ ਵੀ ਨਾਲ ਆ, ਦੁੱਧ ਕਿੰਨਾ, ਬੌਲਾ ਕਿੰਨਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾਓ ਵੀਰੇ।
ਬਸ ਬਸ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਹੈ ਵੀਰੇ?
ਠੀਕ ਆ ਵੀਰੇ। ਨੰਬਰ ਬੋਲੋ ਜੀ ਪਹਿਲਾਂ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਜੀ?
ਆਪਾਂ ਨੂੰ ਨੇੜੇ ਪੈ ਜਾਂਦਾ ਪੱਖੋ ਕੈਂਚੀਆਂ ਤੇ ਭਦੌੜ, ਤੇ ਪੰਜ ਕਿਲੋਮੀਟਰ ਹੀ ਭਦੌੜ ਆ, ਪੰਜ ਕਿਲੋਮੀਟਰ ਹੀ ਪੱਖੋ ਕੈਂਚੀਆਂ ਆਪਾਂ ਨੂੰ।
ਓਕੇ ਜੀ। ਓਕੇ ਜੀ।
ਤੇ ਬਾਜਾਖਾਨਾ ਰੋਡ ਤੇ ਪਿੰਡ ਆ ਆਪਣਾ।
ਹੂੰ।
ਨਹਿਰ ਵਾਲੇ ਅੱਡੇ ਤੋਂ ਸਿੱਧੂ ਪੱਤੀ 'ਚ ਘਰ ਆਪਣਾ, ਨਹਿਰ ਵਾਲੇ ਅੱਡੇ ਤੋਂ ਸਿੱਧੀ ਸੜਕ ਆਉਂਦੀ ਆਪਣੇ ਘਰੇ।
ਓਕੇ। ਨੰਬਰ ਬੋਲਤਾ ਵੀਰੇ?
ਹਾਂ, ਰਾਜ ਦਾ ਘਰ ਸਿੱਧੂ ਪੱਤੀ 'ਚ, ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ ਵੀਰੇ।
ਹੂੰ। ਓਕੇ, ਚੰਗਾ ਚੱਲੀ ਜਾਂਦਾ ਬਾਈ ਕੰਮ ਫਿਰ?
ਕੰਮ ਪੂਰਾ ਵਧੀਆ, ਕੱਲ ਬਸ ਕਣਕ ਜੀ ਵੱਢਦੇ ਸੀ ਬੂਟੇ, ਐ ਕੰਮ ਦੀ।
ਤੇ ਅੱਜ ਫਿਰ ਦੋ ਸੂਏ ਸਵਾਏ ਡੰਗਰ ਦਿਖਾਉਣੇ ਆ। ਹੈ
ਹਾਂ, ਦੋ ਸੂਈਆਂ ਸਵਾਈਆਂ, ਊਂ ਮਈਆਂ ਆਪਣੇ ਕੋਲ ਹੈਗੀਆਂ ਝੋਟੀਆਂ ਕਿੰਨੀਆਂ, ਅੱਠ ਦਸ ਆ।
ਹੈਗਾ ਵੀਡੀਓ ਇਹਨਾਂ ਦੀ ਵੀ ਕਵਰ ਕਰਾਂਗੇ।
ਬਾਹਰ ਵੀ ਖੜੀਆਂ ਮਈਆਂ, ਅੰਦਰ ਵੀ ਆ।
ਤੇ ਓਕੇ, ਤੇ ਰਾਜ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ ਨੀਲੀ ਰਾਵੀ, ਇੱਧਰ ਨੂੰ ਹੋ ਥੋੜਾ ਜਿਹਾ। ਤੇ ਵੀਰੇ ਕਦੋਂ ਸੂਈ ਆ ਇਹ?
ਇੱਧਰ ਨੂੰ। ਇਹ ਬੂਟੇ ਕੱਲ ਹੀ ਅਹ, ਰਾਤ ਸੂਈ ਹੈ ਇਹ, ਮੰਨ ਲਾ ਵੀ ਦੋ ਢਾਈ ਵਜੇ ਸੂਈ ਆ।
ਤੇ ਜੇਰ ਵੀਰੇ?
ਜੇਰ ਜੂਰ ਓਕੇ ਆ ਵੀਰੇ, ਫਸਟ ਕਲਾਸ ਆ।
ਓਕੇ, ਵੈਸੇ ਤੁਹਾਡੀ ਜੇਰ ਜਮਾ ਕੰਪਲੀਟ ਹੁੰਦੀ ਆ ਨਾ?
ਜੇਰ ਜੂਰ ਤਾਂ ਐਂ ਵੀਰੇ, ਸਾਂਭ ਸੰਭਾਲ ਵਧੀਆ ਕਰਦੇ ਆ ਪੂਰੇ।
ਤੇ ਮਗਰ ਫਿਰ ਬੱਚਾ ਕੱਟੀ ਦੇਤੀ ਹੈ ਚੰਗੀ।
ਕੱਟੀ ਪਿਓਰ ਨੀਲੀ ਰਾਵੀ ਬੂਟੇ, ਦਿਖਾ ਦੇ,
ਆਹ ਦੇਖੋ ਜੀ, ਸਾਰੇ ਅੱਖਾਂ ਦੀ ਨਿਸ਼ਾਨੀਆਂ ਕਵਰ ਕਰਦੀ ਆ ਸਾਰੀਆਂ।
ਮਗਰੋਂ ਵੀ ਦਿਖਾ ਦੇ, ਮੂਹਰੋਂ ਵੀ।
ਹੂੰ, ਆਹ ਦੇਖੋ, ਤੇ ਬਾਕੀ ਦਾ ਕੱਟੀ ਦੀ ਮਾਂ ਵੀ ਦੇਖੋ, ਤਾਂ ਹੀ ਕੱਟੀ ਚੰਗੀ ਦਿੱਤੀ ਆ ਹਨਾ, ਜੇ ਮੱਝ ਚੰਗੀ ਆ।
ਹਾਂ, ਤਾਂ ਚੰਗੀ ਦਿੱਤੀ।
ਕਿਹੜਾ ਸੂਆ ਬਾਈ ਇਹ?
ਇਹ ਐਤਕੀ ਤੀਜੇ ਸੂਈ ਆ ਬੂਟੇ।
ਤੀਜਾ ਸੂਆ ਸੂਪੀ। ਤੇ ਵੀਰੇ ਰਾਜ ਕੋਈ ਐਂ ਤਾਂ ਨਹੀਂ ਆ ਕੇ ਕਹਿ ਸਕਦਾ ਵੀ ਨੀਲੀ ਰਾਵੀ ਨਹੀਂ ਹੈਗੀ?
ਮੈਂ ਕਹਿੰਦਾ ਇੱਕ ਵੀ ਕਰੈਕਟਰ ਘੱਟ ਨਹੀਂ।
ਇੱਕ ਵੀ ਕਰੈਕਟਰ ਨਹੀਂ ਘੱਟ। ਤੇ ਵੀਰੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦੇ ਪਹਿਲੇ ਵਾਲੇ ਸੂਏ?
ਹਾਂ, ਦੁੱਧ ਨੇ ਵੀਰੇ ਸੋਲਾਂ ਲੀਟਰ ਦਿੱਤਾ।
ਕਿਹੜਾ ਸੂਆ ਗਾ?
ਤੇ ਤੀਜੇ ਸੂਈ ਆ ਵੀਰੇ, ਦੋ ਸੂਏ।
ਦੂਜੇ ਸੂਏ।
ਹਾਂ, ਐਤਕੀ ਸੋਲਾਂ ਮੰਨ ਕੇ ਲੈ ਜੇ ਅਗਲਾ, ਸਤਾਰਾਂ ਕੱਢ ਲਏ, ਉਹ ਅਗਲੇ ਦੀ ਸੇਵਾ ਹੈ ਨਾ।
ਐਤਕੀ ਫਿਰ ਕਿੰਨਾ ਦੇ ਦੂਗੀ? ਓਕੇ ਓਕੇ, ਤੇ ਬਾ ਹੂੰ
ਬਾਕੀ ਦੁੱਧ ਸੇਵਾ ਦਾ, ਜਿੰਨੀ ਸਾਂਭ ਕਰਾਂਗੇ ਉਹਨਾਂ ਡੰਗਰ ਨੇ ਦੇ ਹੀ ਦੇਣਾ।
ਓਕੇ, ਖੋਲੋ।
ਬਾਕੀ ਕੁਆਲਿਟੀ ਦਾ ਆਦੀ ਆ ਬੂਟੇ ਮੂਹਰੇ।
ਕੁਆਲਿਟੀ ਵੀਰੇ ਸਿੰਗ ਸਾਲਾ ਇੱਕ ਨੰਬਰ, ਅੱਖ ਤੁਹਾਨੂੰ ਕਰਾਵਾਂ ਚੈੱਕ, ਅੱਖ ਮਣਕਣੀ ਆ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਧੂ ਤੇ ਸੂ ਤੇ ਥੱਲੇ ਧੁੰਨ ਤੇ ਸਾਰੇ ਪੈਰਾਂ ਦੀਆਂ ਨਿਸ਼ਾਨੀਆਂ, ਅੱਖ ਦੀ ਸਾਰੀ ਪੂਛ। ਮੈਂ ਕਹਿੰਦਾ ਆਪਾਂ ਦੱਸ ਨਹੀਂ ਸਕਦੇ ਯਾਰ, ਨਿਸ਼ਾਨੀਆਂ ਫੁੱਲ ਕਵਰ ਆ ਹਨਾ। ਆਹ ਦੇਖੋ ਜੀ, ਫਿਰ ਕੱਟੀ ਤੇ ਕਰੋ ਫੇਸ ਚੈੱਕ, ਗੁਲਾਬੀ ਨਾਸ ਵਾਲੀ ਕੱਟੀ ਹੈਗੀ।
ਗੁਲਾਬੀ ਨਾਸਾ
ਹੂੰ, ਆਹ ਦੇਖੋ ਜੀ ਰਾਜ, ਜੇ ਕੱਲੀ ਕੱਟੀ ਵੀ ਵਿਕਾਊ ਕਰ ਦੇਣੀ ਹੋਵੇ ਪੰਜ ਮਿੰਟ ਨਹੀਂ ਰਹਿੰਦੀ ਹਨਾ, ਕੱਟੀ ਇੰਨੀ ਪਿਆਰੀ ਦਿੱਤੀ ਹੈਗੀ।
ਡਿਮਾਂਡ ਹੀ ਵਾਲੀ ਆ ਬਈ ਯਾਰ ਨੀਲੀ ਰਾਵੀ ਦੀ ਤਾਂ ਨਾ, ਤੂੰ ਇੰਨੀ ਡਿਮਾਂਡ ਹੈ ਵੀ ਗੱਲ ਹੀ ਛੱਡ ਦੇ।
ਹੂੰ ਆਹ ਲਿਓ ਜੀ।
ਬਾਕੀ ਝੋਟੀ ਵੀ ਬਹੁਤ ਅਥਰੀ ਝੋਟੀ ਆ, ਸਾਇਜ਼ ਵਾਲੀ ਆ, ਸਿੰਗ ਸਿੰਗਾਰ ਹਰੇਕ ਨੂੰ ਲੱਗਦਾ ਨਹੀਂ, ਸਾਰੇ ਪੱਖਾਂ ਤੋਂ ਇੱਕੋ ਜੀ ਆ।
ਹੂੰ ਬਾਕੀ ਦਾ ਸਾਈਜ਼ ਵਾਲੀ ਆ, ਫੁੱਲ ਸਾਈਜ਼ ਜੀ ਆ। ਦੇਖੋ ਕਰੋ ਹੂੰ ਚੈੱਕ, ਸਾਰੇ ਪੱਖਾਂ ਤੋਂ ਇੱਕੋ ਜੀ। ਫਿਰ ਇਹ ਕਿ ਸਤਾਰਾਂ ਕਿਲੋ ਜਾਂ ਸੋਲਾਂ ਕਿਲੋ ਦੁੱਧ ਕੱਢ ਦੂ ਫਿਰ ਬਾਈ?
ਬਾਡੀ weight ਵਾਲੀ ਆ ਬੂਟੇ, ਇਹ ਨਾ ਕੱਢੀ ਫਿਰ ਕੱਢੂ ਕਿਹੜੀ ਐਡੇ ਸਾਈਜ਼ ਵਾਲੀ।
ਫਿਰ ਬੌਲਾ ਕਿੰਨਾ ਕੱਢਿਆ ਵੀਰੇ?
ਬੌਲਾ ਹੁਣ ਨੌ ਕਿਲੋ ਤੋਂ ਦਸ ਤੋਂ ਸਟਾਰਟ ਹੋਊ, ਜਿਹੜੇ ਹਿਸਾਬ ਨਾਲ ਤੜਕੇ ਇਹਦਾ ਚਾਰ ਲੀਟਰ ਬੌਲਾ ਕੱਢਿਆ ਬੂਟੇ।
ਕਿੰਨਾ? ਓਕੇ, ਛੱਡੋ ਜੀ, ਬੱਚਾ ਛੱਡੋ। ਫੇਸ ਕਰੋ ਚੈੱਕ ਸੂਆ ਬਾਈ ਦਾ। ਇੱਕ ਗੱਲ ਹੋਰ ਆ, ਜੇ ਤੀਜਾ ਤਾਂ ਤੀਜਾ ਕਹਿਣਾ, ਚੌਥਾ ਤਾਂ ਚੌਥਾ ਕਹਿਣਾ, ਹਨਾ ਰਾਜ?
ਹਾਂ, ਚੌਥਾ ਚੌਥਾ ਬਣੀ ਬੁਣੀ ਬਾਹਲੀ ਸੀ ਝੋਟੀ, ਤੜਕੇ ਫਿਰ ਕੱਢਤਾ।
ਉਵੇਂ ਨਹੀਂ ਗੱਲ ਹੈਗੀ ਵੀ ਚੌਥੇ ਨੂੰ ਉਹ ਵੀਰੇ ਫਿਰ ਦੁੱਧ ਵੱਧਦਾ ਨਹੀਂ ਨਾ ਪਸ਼ੂ, ਜੇ ਐਵੇਂ ਮਚਾ ਕੇ ਆਪਾਂ ਖੜਾਈ ਰੱਖਾਂਗੇ ਨਾ।
ਹਾਂ, ਚਾਰ ਦੇ ਕਰੀਬ ਬੋਲਾ ਕੱਢਤਾ ਸੀ।
ਠੀਕ ਆ ਵੀਰੇ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਧਾਰਾਂ ਤੁਹਾਨੂੰ ਚੈੱਕ ਕਰਾਵਾਂਗੇ।
ਬਾਕੀ
ਆਹ ਦੇਖੋ ਜੀ ਵੀਰੋ, ਬੱਚਾ ਬੱਚਾ ਪੂਰਾ ਚੱਟਦੀ ਹੈ ਕੰਪਲੀਟ, ਬੱਚੇ ਦੀ ਕੋਈ ਇਹੋ ਜਿਹੀ ਗੱਲ ਨਹੀਂ। ਲੈ ਚਲੋ ਵੀਰੇ। ਆਹ ਦੇਖੋ, ਧਾਰਾਂ ਮਾਰ ਵੀਰੇ ਰਾਜ, ਥਣ ਥਣ ਬੜਾ ਚੰਗਾ ਕੱਢਿਆ ਹਨਾ।
ਮਾਰ ਦੇ, ਮੈਂ ਕਹਿੰਦਾ ਮੁੱਠੀ ਵਾਲਾ ਥਣ ਲੱਗਿਆ ਬੂਟੇ, ਚੋਣ ਜਾਣ ਦਾ ਤਾਂ ਕੋਈ ਅੰਤ ਹੀ ਨਹੀਂ,
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਹਲਾ ਖਰਾ ਚੋਣ ਜਾਣ ਤਾਂ ਇੱਕ ਨੰਬਰ।
ਠੀਕ ਹੈ ਵੀਰੇ। ਬਾਕੀ ਤਾਂ ਵੱਡੀ ਗੱਲ ਕਰਮ ਵਾਲੀ ਸੀਲ ਵਾਲੀ ਆ ਤੇ ਜਾਤ ਵਾਲੀ ਆ ਹਨਾ।
ਸੀਲ ਨਜਾਇਜ਼ ਸੀਲ ਆ, ਕੋਈ ਬੁੜੀਆਂ ਚੋਈ ਜਾਣ, ਬੰਦੇ ਚੋਈ ਜਾਣ, ਕੋਈ ਇਹਨੂੰ ਚੱਕਰ ਨਹੀਂ ਬੂਟੇ।
ਹੂੰ ਮਾਰੋ ਫਿਰ ਧਾਰਾਂ ਦੋ ਦੋ। ਓਕੇ ਜੀ। ਤੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਕਹਿ ਰਿਹਾ, ਦੋ ਮਿੰਟ ਲੱਗ ਤਾਂ ਜਾਂਦੇ ਹੁੰਦੇ, ਦਿਖਾਉਣੇ ਆ ਪਟਕਾ ਕੇ।
ਜੇ ਜੈਲੀ ਬਹੁਤ ਆ ਬੂਟੇ,
ਹੂੰ ਮਾਰੋ ਧਾਰਾਂ। ਆਹ ਦੇਖੋ ਜੀ, ਥੱਲੇ ਤਾਂ ਪ੍ਰੋਪਰ ਧਾਰ ਹਨਾ, ਇੱਕੋ ਜੀ ਆ ਚਾਰੇ ਪਾਸੇ।
ਮੱਛੀ ਮੋਟਰ ਵਰਗਾ ਝੋਨਾ ਬੂਟੇ।
ਹੂੰ ਆਹ ਦੇਖੋ ਜੀ, ਮੈਂ ਕਹਿੰਦਾ ਨੀਂਦਾ।
ਦਿਖਾ ਦੇ ਕੋਲੇ ਆ ਕੇ ਦਿਖਾ ਦੇ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਐ ਨਹੀਂ ਜੇ ਅਗਲਾ ਪੈਸੇ ਲਾਊ ਰੂਹ ਖੁਸ਼ ਹੋਊ ਅਗਲੇ ਦੀ, ਹਾਂ ਲਾਏ ਆ ਬਾਈ ਯਾਰ।
ਠੀਕ ਆ ਵੀਰੇ, ਠੀਕ ਆ ਵੀਰੇ, ਓਕੇ ਜੀ, ਬਸ ਕਰੋ।
ਚਵਾਈ ਚੂਈ ਇੱਕ ਨੰਬਰ ਭਾਵੇਂ ਦੀ ਜਵਾਕ ਚੋ ਲੈ ਯਾਰ, ਇੰਨੀ ਖਰੀ ਡਿਮਾਂਡ ਇਹਦੀ ਬੂਟੇ ਫੋਨ ਤੇ ਕਰਾਂਗੇ, ਸ਼ੌਂਕੀਆ ਬੰਦੇ ਨੂੰ ਦੇ ਕੇ ਮੋੜਾਂਗੇ, ਨਾਰਾਜ਼ ਨਹੀਂ ਕਰਦੇ ਆਪਾਂ।
ਕੀ ਡਿਮਾਂਡ ਆ ਗਈ ਬਾਈ ਇਹਦੀ? ਹੋਊ ਜਾਇਜ਼ ਜਮਾ?
ਐ ਨਹੀਂ ਵੀ ਇੱਥੇ ਕਿਰਾਂ ਗੱਲ ਕਹਿਣ ਦੀ ਹੋਰ ਆ ਤੇ ਨਿਕਲੇ ਹੋਰ ਆ।
ਠੀਕ ਹੈ ਜੀ, ਓਕੇ ਜੀ। ਤੇ ਬੱਚਾ ਫੇਰ ਦਿਖਾ ਦਈਏ ਮਾੜਾ ਜਿਹਾ। ਦੇਖੋ
ਆ ਦਿਖਾ ਪੁੱਤ, ਮੂੰਹ ਰਾਂ ਨੂੰ ਕਰ ਮੂੰਹ।
ਦੇਖੋ, ਗੁਲਾਬੀ ਨਾਸ, ਅੱਖ ਮਣਕਣੀ ਤੇ ਝੋਟੀ ਦੀ ਵੀ ਅੱਖ ਮਣਕਣੀ। ਆਹ ਕਰੋ ਜੀ ਚੈੱਕ। ਤੇ ਹੁਣ ਵੀਰੇ ਦੋ ਨੰਬਰ ਆਪਾਂ ਪਿਓਰ ਮੋਹਰਾ ਨਸਲ ਦੀ ਜਿਹੜੀ ਝੋਟੀ ਦੇਖੀ ਜਾਂਦੇ ਆ।
ਤੇ ਹੋਰ ਮੰਗ ਰਹੇ ਇਹਦੇ ਬੂਟੇ ਕੱਟੀ ਆ, ਚਾਰ ਦਿਨ ਸੂਈ ਨੂੰ ਹੋਇਆ।
ਮੂੰਹੋਂ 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 ਕਿਵੇਂ ਆ ਬਾਈ?
ਇਹਨੂੰ ਇੱਧਰ ਨੂੰ ਹੱਕ ਮੈਂ ਇਹਨੂੰ ਮੂੰਹੋਂ ਦੁੱਗ ਦੇ ਬਰਾਬਰ ਕਰੇ ਨਹੀਂ, ਖੀਰੀਆਂ 'ਚ ਹੀ ਆਉਂਦੀ ਆ।
ਓਕੇ,
ਇੱਧਰ ਇੱਧਰ ਨੂੰ ਕਰ ਦੇ,
ਠੀਕ ਹੈ ਜੀ।
ਕੱਟੀ ਮੰਗ ਰਿਹਾ ਇਹਦੇ ਬੂਟੇ।
ਕੱਟੀ ਮਗਰ ਆ ਗਈ।
ਹਾਂ
ਠੀਕ ਹੈ ਜੀ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ।
ਤੋਰ ਪੁੱਤ,
ਤੇ ਰਾਜ ਵੀਰੇ ਕਿੰਨਾ ਇਹ ਥੱਲੇ ਹੈਗਾ ਦੁੱਧ ਬੋਲਾ?
ਨੌ ਤੋਂ ਬਾਹਰ ਹੋਊ ਬੂਟੇ, ਦਸ ਨੂੰ ਹੱਥ ਲਾਉਂਦੀ ਹੋਊ, ਜਾਣੀ ਕਿ ਆਪਾਂ ਨੌ ਕਹਿ ਕੇ ਦੇਵਾਂਗੇ।
ਦੇ ਕਿੰਨਾ ਕੁ ਦੇਊਗੇ?
ਦਸ ਤੋਂ ਬਾਹਰ ਬਾਹਰ ਦੇ ਦੂ ਵੀਰੇ, ਦਸ ਤਾਂ ਪੱਕੀ ਮੰਨ ਕੇ ਲੈ ਜੇ ਬੰਦਾ।
ਬਾਕੀ ਸਾਫ ਸੁਥਰੀ ਤੇ ਸਿੰਗ ਸੁਰਲੇ ਦੀ ਇੱਕ ਨੰਬਰ ਹਨਾ।
ਸਿੰਘ ਸ਼ਿੰਗਾਰ ਦੀ ਕਿਤੋਂ ਵੀ ਨਹੀਂ ਗੁੰਜੀ ਬੂਟੇ, ਨਾ ਸਿੰਘ ਤੋਂ ਨਾ ਸ਼ਿੰਗਾਰ ਤੋਂ।
ਹੂੰ ਆਹ ਦੇਖੋ ਜੀ।
ਥਣ ਚਵਾਈ ਇਹੋ ਜੀ ਲੱਗੀ ਆ, ਗੱਲ ਹੀ ਛੱਡ ਦੇ।
ਹੂੰ ਬਾਕੀ ਦੀ ਗੱਲ ਜੇ ਆਪਾਂ ਸਿਰ ਦੇ ਸਿਰ ਤੋਂ ਲੈ ਕੇ ਪੈਰਾਂ ਤੇ ਇੱਕ ਵੀ ਵਾਲ ਇਹਦੇ ਚਿੱਟਾ ਨਹੀਂ ਹਨਾ।
ਹਾਂ, ਇੱਕ ਵੀ ਵਾਲ ਨਹੀਂ ਚਿੱਟਾ, ਬਾਕੀ ਸਾਈਜ਼ ਤੇ ਡਿਜ਼ਾਈਨ ਵਾਲੀ ਝੋਟੀ ਆ।
ਤੇ ਥਣ ਵੀ ਨਾ ਜਿਵੇਂ ਜਿਹਨੂੰ ਆਪਾਂ ਕਹਿੰਦੇ ਗਿੱਠ ਗਿੱਠ ਪੈਂਦੀ ਆ ਥਣਾਂ 'ਚ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਪੈਂਦੀ ਹੋਵੇ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਤੇ ਦੰਦਾਂ ਦੇ ਹਿਸਾਬ ਨਾਲ ਸਾਈਜ਼ ਬਹੁਤ ਆ ਝੋਟੀ ਦਾ।
ਹਜੇ ਤਾਂ ਬੂਟੇ ਗਿਆਰਾਂ ਹੀ ਵੱਜੇ ਆ, ਚਵਾਈ ਹੋਈ ਵੀ ਹੈ ਇਹਦੀ।
ਓਕੇ, ਆਹ ਦੇਖੋ ਜੀ, ਚਵਾਈ ਹੋਈ ਵੀ ਆ। ਠੀਕ ਆ, ਗਿਆਰਾਂ ਤੇ ਮਗਰ ਇਹਦੇ ਵੀ ਬੱਚਾ ਕੱਟੀ ਹੈ।
ਹਾਂ ਹਾਂ, ਚਵਾਈ ਹੋਈ ਵੀ ਹੈ। ਹਾਂ, ਸਵੇਰ ਦੇ ਗਿਆਰਾਂ ਵਜੇ ਆ ਹਜੇ, ਦੇਖ ਲਾ ਹੱਥ ਨੂੰ ਕਿੱਥੇ ਜਾਣਾ ਝੋਟੀ ਨੇ ਜਦੋਂ ਬਣੀ।
ਚਲੋ ਜੀ, ਛੱਡੋ ਬੱਚਾ।
ਲੇਵਾ ਹੁਣ ਵੀ ਸੁੱਖ ਨਾਲ ਬਹੁਤ ਹੈ, ਮਗਰ ਕੱਟੀ ਹੈ ਇਹਦੇ।
ਓਕੇ ਜੀ, ਹਾਂਜੀ, ਕੱਟੀ ਵੀ ਚੰਗਾ ਹੀ ਕਿਸੇ ਦਾ ਟੀਕਾ ਭਰਾਇਆ ਵਾ ਹਨਾ ਬਾਈ।
ਚਾਰ ਕੁ ਦਿਨ ਪੰਜ ਇਹਨੂੰ ਸੂਈ, ਚੰਗੇ ਟੀਕੇ ਦੀ ਆ। ਬਾਕੀ ਨਾੜੂਆ ਨਾਲ ਹੀ ਆ ਬੂਟੇ, ਚੈੱਕ ਚੈੱਕ ਕਰਾ ਦੀ।
ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ। ਆਹ ਦੇਖੋ ਵੀਰੋ, ਝੋਟੀ ਆ ਗਈ ਆ ਤੁਹਾਡੇ ਸਾਹਮਣੇ। ਬੰਨੋ ਜੀ, ਹੁਣ ਆਪਾਂ ਥਣ ਦਿਖਾ ਦਈਏ। ਇੱਕ ਰਾਜ ਦੀ ਹੋਰ ਸਿਫਤ ਆ, ਥਣ ਦੇਖ ਵੀਰੇ ਕੱਢਿਆ ਹਨਾ,
ਮੈਂ ਕਹਿੰਦਾ ਦੂਜਿਆਂ ਵਾਂਗੂ ਕੱਢਦੀ ਆ ਬੂਟੇ,
ਥਣ ਦੂਜਣਾ ਵਾਂਗੂ ਤੇ ਸੀਲ ਸਾਊ ਬੜੀ ਆ ਜਿਵੇਂ ਪਹਿਲਣਾ ਹਨਾ।
ਬਾਹਲੀ ਬਾਹਲੀ ਧਾਰ ਧੂਰ ਲੈਂਦੀ ਆ। ਲੈ ਆ ਦਿਖਾ ਦੇ ਧਾਰ, ਇੱਧਰ ਮੂੰਹ ਵੀ ਨਹੀਂ ਮਾਰਦੀ ਹੈ ਪੁੱਤ।
ਹੂੰ, ਆਹ ਦੇਖੋ ਜੀ। ਓਕੇ ਜੀ, ਪ੍ਰੋਪਰ ਧਾਰ ਕੰਪਲੀਟ ਕਰੋ ਜੀ ਚੈੱਕ।
ਬਾਕੀ ਚੋਣ ਜਾਣ ਬੜਾ ਚੰਗਾ ਲੱਗਿਆ ਬੂਟੇ, ਭਾਵੇਂ ਦੀ ਅਗਲਾ ਡੰਗ ਤੇ ਚੋ ਕੇ ਲੈ ਜੇ, ਕੱਲੀ ਇਹ ਗੱਲ ਨਹੀਂ ਆਪਾਂ
ਠੀਕ ਆ ਵੀਰੇ, ਨਹੀਂ ਠੀਕ ਆ ਵੀਰੇ, ਬਾਕੀ ਤਾਂ ਆਪਣੀ ਦੁੱਧ ਤੇ ਹੁਣ।
ਪਹਿਲੇ ਡੰਗ ਵੀ ਨਹੀਂ ਚਵਾਈ ਕਰੀ, ਔਲ ਕਰੀ ਇਹਨੇ ਯਾਰ।
ਠੀਕ ਆ, ਠੀਕ ਆ, ਠੀਕ ਆ।
ਲੈ ਦੂਜਣਾ ਨੂੰ ਵੀ ਚਵਾਈ ਇਹ ਜੀ ਲੱਗਦੀ ਜੇ ਜੀ ਕੱਟੀ ਨੂੰ ਲੱਗੀ ਆ।
ਮਗਰ ਵੀ ਕੱਟੀ ਹੈ ਨਾ।
ਗਿਆਰਾਂ ਕਿਲੋ ਦੁੱਧ ਖਰਾ ਪਾ ਦੂ ਬੂਟੇ।
ਓਕੇ ਜੀ, ਬਸ ਵੀਰੇ ਤਸੱਲੀ ਵਾਲੀ ਗੱਲ ਆ ਹਨਾ।
ਹਾਂ, ਚੋਣ ਨਾਲ ਤਾਂ ਭਾਵੇਂ ਦੀ ਹੱਥ ਨਾ ਲਾਵੇ ਬੰਦਾ, ਪੋਲੀ ਗੰਨੇ ਵਰਗੀ ਚਵਾਈ ਆ।
ਹੂੰ ਹੂੰ ਨਹੀਂ ਮਿਲਦੀ, ਨਹੀਂ ਮਿਲਦੀ।
ਮਗਰ ਵੀ ਕੱਟੀ ਨਵਾਂ ਆਣ। ਬਾਕੀ ਇਹ ਜੀ ਕੁਆਲਿਟੀ ਮਿਲਦੀ ਥੋੜੀ ਆ ਬੂਟੇ, ਐ ਹੋ ਜਾਂਦਾ ਦੁੱਧ ਵਾਲੀ ਜ਼ਿਆਦਾ।
ਕਰਿਓ ਮਾੜਾ ਜਿਹਾ ਇੱਧਰ ਨੂੰ ਹੱਕ ਕੇ ਨੂੰ ਵੀਰੇ ਦਿਖਾ ਦੇ।
ਲੈ ਹਜੇ ਕਦੋਂ ਨੂੰ ਆਥਣ ਹੋਣਾ ਕੱਟੀ ਨੂੰ ਲੇਵਾ ਦੇ ਹੈ।
ਹਾਂ, ਸਹੀ ਗਿਆਰਾਂ ਵਜੇ ਦਾ ਟਾਈਮ ਹੈ ਜੀ। ਹਾਂ ਦੇਖੋ ਜੀ, ਨਾ ਬਸ ਖੜੀ ਰਹਿਣ ਦੇ ਜੀ। ਓਕੇ, ਹਾਂ ਲਿਆਓ ਜੀ।
ਚੈੱਕ ਕਰਾ ਦੇਣਾ ਟਾਈਮ, ਅਗਲਾ ਕਹਿੰਦਾ ਆਪਾਂ ਕਿਹੜਾ ਦੇਖਿਆ। ਲੈ ਗਿਆਰਾਂ ਵੱਜ ਕੇ ਚੌਦਾਂ ਮਿੰਟ ਹੋਏ ਆ।
ਹਾਂ ਵੀਰੇ, ਗਿਆਰਾਂ ਚੌਦਾਂ।
ਹਾਂ, ਤੇ ਜਦੋਂ ਨੂੰ ਆਥਣੇ ਜਾਣਾ ਕੱਟੀ ਨੂੰ ਲੇਵਾ ਤੋਰ ਦੇ ਪੁੱਤ।
ਕੀ ਡਿਮਾਂਡ ਆ ਗਈ ਬਾਈ ਰਾਜੇ ਦੀ?
ਡਿਮਾਂਡ ਇਹਦੀ ਬੂਟੇ ਇੱਕ ਪੰਦਰਾਂ ਬਸ, ਮਾਨਤਾਨ ਕਰ ਦਿਆਂਗੇ।
ਮੈਂ ਕਹਿੰਦਾ ਗੁੱਤੀਆਂ ਪੱਟਤੀਆਂ ਥੱਲੇ ਤੇ ਪਸਮਾ ਦੇ ਨਾ ਕਿੱਲੇ ਕੱਢਦੇ ਝੋਟੀ ਨੇ।
ਕਿੱਲੇ ਗੱਡ ਤੇ ਜੋਸ਼ ਵਾਲਾ ਪਸਮਾ, ਇਹ ਨਹੀਂ ਵੀ ਕੋਈ ਚੁਲਕ ਚੁਲਕ ਜੇ ਕਰੀ ਜਾਓ।
ਨਹੀਂ ਵੀਰੇ, ਨਹੀਂ ਚੁਲਕ ਚੁਲਕ ਨਹੀਂ ਹੈਗੀ, ਜਮਾ ਸਹੀ ਗੱਲ ਆ ਤੇਰੀ।
ਟੌਪ ਦੀ ਕੱਟੀ ਆ, ਦੁੱਗ ਦੇ ਇਹ ਬਰਾਬਰ ਨਹੀਂ ਕਰੇ।
ਠੀਕ ਆ ਵੀਰੇ,
ਡੂਢ ਡੂਢ ਮੁੱਲ ਲੱਖ ਮੁੱਲ ਕਰਦੇ ਆ ਜੀ ਬੂਟੇ ਆਪਾਂ ਕਰੀ ਲੱਖ।
ਬਾਕੀ ਦਾ ਮਗਰ ਵੀ ਬੱਚਾ ਕੱਟੀ ਹੈ ਨਾ।
ਹਾਂ, ਮਗਰ ਵੀ ਬੱਚਾ ਕੱਟੀ ਦੇਖ ਉਤਰੀ ਹੁਣ ਜੋ ਥਣ ਚੈੱਕ ਕਰਾ ਦੀ ਬੂਟੇ ਬਾਹਰ ਕੱਢ ਕੇ, ਇੱਧਰ ਬਾਹਰ ਰੋਕ ਹੁਣ ਕਰਾ ਦੇ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਹੂੰ ਲੈ ਚਲੋ, ਆਹ ਦੇਖੋ ਜੀ। ਓਕੇ ਵੀਰੇ, ਬੰਦ।
ਲੇਵਾ ਲੂਵਾ ਬਹੁਤ ਢੰਗ,
ਤੇ ਬਾਕੀ ਚੌੜੀ ਚੂੜੀ ਬਹੁਤ ਚੰਗੀ ਹੈ ਨਾ।
ਕਿਤੋਂ ਵੀ ਨਹੀਂ ਅੰਗ ਖੁੰਜੀ ਬੂਟੇ, ਪੰਜੇ ਪੱਖ ਇੱਕੋ ਜਿਹੇ ਆ ਝੋਟੀ ਦੇ।
ਲੈ ਚਲੋ।
ਸਿੰਗ ਸਿੰਗਾਰ ਲੇਵਾ ਲੂਵਾ, ਹੱਥ ਨੇ ਤਾਂ ਤੁਰਨ ਨਾਲ ਜਿਵੇਂ ਬਾਜ਼ਾਰ ਲੱਗੀ ਹੁੰਦੀ ਆ, ਹੱਥ ਨੇ ਤਾਂ ਲੇਵਾ ਕਰ ਜਾਂਦੀ ਆ।
ਹੂੰ ਆਹ ਦੇਖੋ, ਠੀਕ ਆ। ਬਾਕੀ ਤਾਂ ਆਪਾਂ ਸਾਂਭ ਕੇ ਫੇਰ ਵੀਡੀਓ ਕਰੀਆ ਹੈ ਇਹਦੀ।
ਬਾਈ ਕੱਲੀ ਕਹਿਣ ਦੀ ਗੱਲ ਨਹੀਂ, ਭਾਵੇਂ ਦੋ ਡੰਗ ਚੋਲੇ ਅਗਲਾ ਨੌ ਕਿਲੋ ਜਮਾ ਰੈਡੀ ਆ ਹੁਣ ਇਹ ਥੱਲੇ।
ਆਹ ਦੇਖੋ। ਹੂੰ ਤੇ ਪਿਓਰ ਜੈਡ ਬਲੈਕ।
ਇੱਕ ਅਗਲਾ ਕਹਿੰਦਾ ਉਹੀ ਕਹੀ ਜਾਂਦਾ ਵੀ ਆਪਾਂ ਕਿਹੜਾ ਚੋ ਕੇ ਦੇਖੀ, ਆਪਾਂ ਇਹ ਚੋ ਕੇ ਲੈ ਜਾ ਉਹਦਾ
ਥੋੜਾ ਬਹੁਤਾ ਮਾਨਤਾਨ ਹੋ ਜੂ ਇੱਕ ਪੰਦਰਾਂ ਚ।
ਬਾ ਮਾਨ ਬਾਹਲਾ ਨਹੀਂ ਹੋਣਾ, ਉਹ ਕਰ ਦਿਆਂਗੇ, ਕੋਈ ਗੱਲ ਨਹੀਂ ਐ ਨਾਰਾਜ਼ ਕਰਕੇ ਨਹੀਂ ਮੁੜਦੇ, ਦੇ ਕੇ ਮੁੜ।
ਠੀਕ ਆ। ਤੇ ਨੀਲੀ ਰਾਵੀ ਦਾ ਮੁੱਲ ਰਹਿਣਾ ਫੋਨ ਤੇ ਹਨਾ,
ਇਹਦਾ ਮੁੱਲ ਫੋਨ ਤੇ ਰਹਿਣਾ, ਟੌਪ ਦੇ ਨਗੀਨੇ ਆ। ਉਹ ਮਈਆਂ ਆਪਣੇ ਕੋਲ ਅੱਠ ਦਸ ਹਰ ਵਕਤ ਹੁੰਦੀਆਂ, ਜਦੋਂ ਬਿਨਾਂ ਫੋਨ ਲਾ ਕੇ ਆ ਜੇ ਭਾਵਾਂ ਦੀ ਅਗਲਾ।
ਹੁੰਦੀਆਂ ਜਦੋਂ ਮਰਜ਼ੀ। ਠੀਕ ਆ ਜੀ, ਦੋ ਝੋਟੀਆਂ ਜੀ ਦੋ ਤੁਹਾਨੂੰ ਦਿਖਾਤੀਆਂ, ਮੋਹਰਾ 'ਚ ਦਿਖਾਤੀ, ਮਗਰ ਮੋਹਰਾ 'ਚ ਕੱਟੀ ਦਿਖਾਤੀ ਜੀ ਪੂਰੀ ਚੰਗੀ।
ਧਾਰਾਂ ਧੂਰਾਂ ਆਏ ਆ ਬੂਟੇ ਤਾਂ ਮਾਰ ਕੇ ਦਿਖਾਉਣੇ ਆ, ਵਿੱਚ ਬੰਦੇ ਨਾ ਮੁਲਾਜ਼ਮਾਂ ਆਨਲਾਈਨ ਮੰਗਾਉਣਾ ਚਾਹੁੰਦੇ ਆ, ਮੰਗਾਉਂਦੇ ਵੀ ਆਪਾਂ ਤੋਂ, ਐ ਹੋ ਜਾਂਦਾ ਵੀ ਫਿਰ ਚਵਾਈ ਚੂਈ ਤਾਂ ਦਿਖਾ ਦਿੰਦੇ ਆ, ਭੂਰ ਛਿੱਟਾ ਸਰਲਾ ਅਗਲੇ ਨੂੰ ਦੀ ਜਾਂਦਾ।
ਤੇ ਇਧਰ ਹੂੰ ਠੀਕ ਆ ਵੀਰੇ, ਠੀਕ ਆ ਵੀਰੇ। ਤੇ ਨੀਲੀ ਰਾਵੀ ਦੇ ਮਗਰ ਵੀ ਨੀਲੀ ਰਾਵੀ ਕੱਟੀ, ਮੋਹਰਾ ਇਹਦੇ ਮੋਹਰਾ ਦੀ ਕੱਟੀ ਹਨਾ, ਪਹਿਲਣ ਦੋ ਦੰਦ ਕੱਟੀ, ਤੇ ਇਹ ਤੀਜੇ ਸੂਏ ਦੁੱਧ ਦੀ ਕੰਪੈਸਿਟੀ ਚੰਗੀ ਰਹੂਗੀ।
ਹਾਂ, ਦੋ ਦੰਦ ਕੱਟੀ। ਹਾਂ, ਸੋਲਾਂ ਕਿਲੋ ਦੁੱਧ ਪਾ ਦੂ ਭਾਵਾਂ ਦੀ ਅਗਲਾ ਨੋਟ ਕਰਾ ਕੇ ਲੈ ਜਾਏ, ਨਹੀਂ ਕੋਈ ਗੱਲ।
ਨੰਬਰ ਬੋਲਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਪੁੱਛ ਕੇ ਜਿਹੜਾ ਆ ਸਕਦਾ ਸਿੱਧੂ ਪੱਟੀ।
ਪਿੰਡ ਸਹਿਣਾ ਜੀ, ਤਹਿਸੀਲ ਤਪਾ। ਓਕੇ ਜੀ, ਦੋ ਝੋਟੀਆਂ ਦੋ ਤੁਹਾਨੂੰ ਦਿਖਾਤੀਆਂ, ਬਾਕੀ ਧੰਨਵਾਦ ਜੀ।